ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। Punjab National Bank ਦੇ ਵਿੱਚ ਭਰਤੀ ਆ ਚੁੱਕੀ ਹੈ ਜੀ, ਜੋ ਕਿ ਭਰਤੀ ਰੈਗੂਲਰ ਰਹਿਣ ਵਾਲੀ ਹੈ। ਇਹਦੇ ਵਿੱਚ ਲੋਕਲ bank ਅਫਸਰ ਦੀਆਂ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਆਲ ਇੰਡੀਆ ਦੇ ਲਈ ਭਰਤੀ ਰਹਿਣ ਵਾਲੀ ਹੈ। ਇਸ ਭਰਤੀ ਲਈ ਜੋ ਪੇਮੈਂਟ ਹੈ, ਉਹ ਬਹੁਤ ਵਧੀਆ ਮਿਲਣ ਵਾਲੀ ਹੈ ਜੀ, 80,000 ਪਲੱਸ ਪੇਮੈਂਟ ਮਿਲਣ ਵਾਲੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦਿੰਦੇ ਹਾਂ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਅਤੇ ਇਹਦੇ ਲਈ ਜੋ ਏਜ ਹੈ ਕੀ ਰਹਿਣ ਵਾਲੀ ਹੈ, ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ 'ਚ ਦਿੰਦੇ ਹਾਂ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਜੋ ਆਲ ਭਰਤੀਆਂ ਦੇ ਨੋਟੀਫਿਕੇਸ਼ਨ ਹਨ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਨੂੰ ਤੁਸੀਂ ਫੋਲੋ ਕਰ ਲੈਣਾ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਡਾਟਾ ਐਨਾਲਿਸਿਸ ਅਤੇ ਇੰਟਰਪ੍ਰੀਟੇਸ਼ਨ ਦੇ ਵਿੱਚ 25 ਕੁਐਸਚਨ ਹੋਣਗੇ, 25 ਮਾਰਕਸ ਦੇ, 35 ਮਿੰਟ ਦਾ ਟਾਈਮ ਰਹਿਣ ਵਾਲਾ ਹੈ। ਇੰਗਲਿਸ਼ ਲੈਂਗੁਏਜ ਦੇ ਵਿੱਚ 25 ਕੁਐਸਚਨ ਹੋਣਗੇ, 25 ਮਾਰਕਸ ਦੇ, 25 ਮਿੰਟ ਟਾਈਮ ਮਿਲੇਗਾ। ਕੁਆਂਟੀਟੇਟਿਵ ਐਪਟੀਟਿਊਡ ਦੇ ਵਿੱਚੋਂ 25 ਕੁਐਸਚਨ ਹੋਣਗੇ, 25 ਮਾਰਕਸ ਦੇ ਅਤੇ 35 ਮਿੰਟ ਟਾਈਮ ਮਿਲਣ ਵਾਲਾ ਜੀ। ਜਨਰਲ ਅਵੇਅਰਨੈਸ ਦੇ ਵਿੱਚ 50 ਕੁਐਸਚਨ ਹੋਣਗੇ, 50 ਮਾਰਕਸ ਦੇ ਅਤੇ 50 ਮਿੰਟ ਟਾਈਮ ਰਹਿਣ ਵਾਲਾ ਜੀ। ਅਤੇ ਇਸ ਟੈਸਟ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਰਹਿਣ ਵਾਲੀ ਹੈ ਜੀ। ਜੋ ਐਗਜ਼ਾਮੀਨੇਸ਼ਨ ਸੈਂਟਰ ਹਨ, ਜਿਵੇਂ ਕਿ ਪੰਜਾਬ ਦੇ ਲਈ ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਫਗਵਾੜਾ, ਮੋਗਾ, ਇਹ ਐਗਜ਼ਾਮੀਨੇਸ਼ਨ ਸੈਂਟਰ ਹੈ ਜੀ। ਇਹਨਾਂ ਐਗਜ਼ਾਮੀਨੇਸ਼ਨ ਸੈਂਟਰਾਂ ਦੇ ਉੱਤੇ ਟੈਸਟ ਹੋਵੇਗਾ ਅਤੇ ਪੂਰੇ ਆਲ ਇੰਡੀਆ ਦੇ ਲਈ ਅਲੱਗ-ਅਲੱਗ ਐਗਜ਼ਾਮੀਨੇਸ਼ਨ ਸੈਂਟਰ ਦਿੱਤੇ ਗਏ ਹੈ ਜੀ ਸਟੇਟ ਵਾਈਜ਼। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਧਿਆਨ ਨਾਲ ਪੜ੍ਹ ਲੈਣਾ। ਇਸ ਪੋਸਟ ਦੇ ਲਈ ਜੋ ਐਪਲੀਕੇਸ਼ਨ ਫੀਸ ਹੈ ਜੀ, ਉਸ ਤਰੀਕੇ ਨਾਲ ਰਹਿਣ ਵਾਲੀ ਹੈ, ਜੋ ਕਿ ਨਾਨ ਰਿਫੰਡੇਬਲ ਹੋਵੇਗੀ। SC, ST, PW category ਦੇ ਲਈ ਇਹ ਫੀਸ 59 ਰੁਪਏ ਰਹਿਣ ਵਾਲੀ ਹੈ। ਆਲ ਅਦਰ ਕੈਂਡੀਡੇਟ ਦੇ ਲਈ ਇਹ ਫੀਸ 1180 ਰੁਪਏ ਰਹਿਣ ਵਾਲੀ ਹੈ ਜੀ। ਇਸ ਨੂੰ ਤੁਸੀਂ ਅਪਲਾਈ ਕਿਵੇਂ ਕਰਨਾ ਹੈ, ਇਹਨਾਂ ਦੀ ਵੈਬਸਾਈਟ ਦਿੱਤੀ ਹੈ ਜੀ, ਤੁਸੀਂ ਇਸ ਤੇ ਜਾ ਕੇ ਇਸ ਨੂੰ ਅਪਲਾਈ ਕਰ ਸਕਦੇ ਹੋ। ਪੋਸਟ ਦਾ ਜੋ ਨੋਟੀਫਿਕੇਸ਼ਨ ਦਾ ਲਿੰਕ ਹੈ ਅਤੇ ਅਪਲਾਈ ਦਾ ਲਿੰਕ ਹੈ, ਉਹ ਸਾਡੇ WhatsApp channel ਤੇ ਹੈ ਜੀ। WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਪੜ੍ਹ ਵੀ ਸਕਦੇ ਹੋ ਅਤੇ ਡਾਊਨਲੋਡ ਵੀ ਕਰ ਸਕਦੇ ਹੋ ਜੀ, ਅਤੇ ਜੋ ਪੋਸਟ ਹੈ ਉਸ ਨੂੰ ਅਪਲਾਈ ਵੀ ਕਰ ਸਕਦੇ ਹੋ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ। ਤੁਸੀਂ ਧਿਆਨ ਨਾਲ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਇਸ ਪੋਸਟ ਨੂੰ ਅਪਲਾਈ ਕਰਨਾ। ਬਹੁਤ ਵਧੀਆ ਮੌਕਾ ਆ ਚੁੱਕਾ ਜੀ, ਰੈਗੂਲਰ ਭਰਤੀ ਆ ਚੁੱਕੀ ਹੈ Punjab National Bank ਦੇ ਵਿੱਚ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।